ਪਿਆਰੇ ਬੱਚਿਓ, ਅੱਜ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦਾ ਸਿਰਲੇਖ ਹੈ ਪੰਜਾਬੀ ਸ਼ਬਦ ਰਚਨਾ। ਪਿਆਰੇ ਬੱਚਿਓ, ਇਸ ਵੀਡੀਓ ਰਾਹੀਂ ਤੁਹਾਡੀ 10ਵੀਂ Class ਦੀ ਜਿਹੜੀ ਵਿਆਕਰਨ ਆ, ਉਹਦੇ ਵਿੱਚ ਜਿਹੜਾ ਟੌਪਿਕ ਹੈ ਸ਼ਬਦ ਰਚਨਾ ਵਾਲਾ, ਉਸ ਬਾਰੇ ਆਪਾਂ ਜਾਣਾਂਗੇ ਕਿ ਪੰਜਾਬੀ ਦੇ ਵਿੱਚ ਸ਼ਬਦ ਰਚਨਾ ਜਿਹੜੀ ਉਹ ਹੁੰਦੀ ਕਿਵੇਂ, ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜਾਂ ਕਿਵੇਂ ਕਿਵੇਂ ਜਿਹੜੇ ਸ਼ਬਦ ਨੇ ਉਹ ਪੰਜਾਬੀ ਸ਼ਬਦ ਰਚਨਾ ਦੇ ਵਿੱਚ ਵਿਉਂਤੇ ਜਾਂਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਨੂੰ ਹਾਲੇ ਤੱਕ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਇਹੋ ਜਿਹੀਆਂ ਹੋਰ ਤੁਹਾਡੇ ਟੌਪਿਕ ਨਾਲ ਸੰਬੰਧਿਤ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਲਿਓ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਸ਼ਬਦ ਰਚਨਾ। ਸਭ ਤੋਂ ਪਹਿਲਾਂ ਜਾਣਾਂਗੇ ਕਿ ਸ਼ਬਦ ਰਚਨਾ ਹੁੰਦੀ ਕੀ ਜਾਂ ਸ਼ਬਦ ਹੁੰਦੇ ਕੀ ਨੇ। ਸ਼ਬਦ ਅੱਖਰਾਂ, ਲਗਾਂ ਅਤੇ ਲਗਾਂਖਰਾਂ ਦੇ ਮੇਲ ਨਾਲ ਬਣਦੇ ਨੇ। ਪਹਿਲੀ ਲਾਈਨ ਦੇ ਵਿੱਚੋਂ ਜਿਹੜੀ ਗੱਲ ਸਮਝ ਆਉਂਦੀ ਹੈ ਕਿ ਸ਼ਬਦ ਹੁੰਦੇ ਕੀ ਨੇ। ਜਿਹੜੇ ਸ਼ਬਦ ਨੇ ਉਹ ਤਿੰਨ ਚੀਜ਼ਾਂ ਨਾਲ ਬਣਦੇ ਨੇ। ਸਭ ਤੋਂ ਪਹਿਲਾਂ ਜਿਹੜੇ ਅੱਖਰ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਵਰਨ ਕਹਿ ਦਿੰਦੇ ਹਾਂ, ਜਿਵੇਂ ਊੜਾ, ਆੜਾ, ਈੜੀ, ਸੱਸਾ, ਹਾਹਾ, ਜਿਹੜੇ ਆਹ ਵਰਨ ਨੇ ਪੰਜਾਬੀ ਵਰਣਮਾਲਾ ਦੇ। ਉਸ ਤੋਂ ਬਾਅਦ ਲਗਾਂ ਆ ਜਾਂਦੀਆਂ ਨੇ, ਜਿਹੜੀਆਂ 10 ਲਗਾਂ ਮਾਤਰਾਵਾਂ ਹੈਗੀਆਂ ਨੇ ਪੰਜਾਬੀ ਵਿਆਕਰਨ ਦੇ ਵਿੱਚ, ਉਹ ਆ ਜਾਂਦੀਆਂ ਨੇ। ਤੇ ਤੀਜੇ ਨੰਬਰ ਤੇ ਆ ਜਾਂਦੇ ਨੇ ਲਗਾਖਰ। ਲਗਾਖਰ ਕਿਹੜੇ ਨੇ? ਬਿੰਦੀ, ਟਿੱਪੀ ਤੇ ਅਧਕ। ਇਹਨਾਂ ਦੇ ਮੇਲ ਤੋਂ ਜਿਹੜੇ ਸ਼ਬਦ ਨੇ ਉਹ ਬਣਦੇ ਨੇ। ਅਰਥਾਂ ਦੇ ਪੱਧਰ ਤੇ ਇਹ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੈ। ਅਰਥ ਦੇ ਪੱਧਰ ਤੋਂ ਕੀ ਆ, ਜਿਹੜੇ ਸ਼ਬਦ ਨੇ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੈ। ਇਹ ਯਾਦ ਰੱਖਣਾ ਇਹਦੇ ਵਿੱਚ ਕਿ ਜਿਹੜੇ ਸ਼ਬਦ ਨੇ ਉਹ ਛੋਟੀ ਤੋਂ ਛੋਟੀ ਕੀ ਨੇ? ਸੁਤੰਤਰ ਇਕਾਈ ਨੇ। ਸੁਤੰਤਰ ਤੋਂ ਭਾਵ ਹੁੰਦਾ ਕਿ ਜਿਹੜੇ ਸ਼ਬਦ ਨੇ ਉਹ ਸੁਤੰਤਰ ਤੌਰ ਤੇ ਵਿਚਰ ਸਕਦੇ ਨੇ। ਵੈਸੇ ਭਾਸ਼ਾ ਦੀ ਜਿਹੜੀ ਛੋਟੀ ਤੋਂ ਛੋਟੀ ਇਕਾਈ ਆ, ਮੂਲ ਇਕਾਈ ਆ, ਉਹ ਧੁਨੀ ਆ, ਪਰ ਇੱਥੇ ਜਿਹੜੇ ਸ਼ਬਦ ਨੇ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਕੀ ਨੇ? ਸੁਤੰਤਰ ਇਕਾਈ ਨੇ।
ਜਿਹੜੀ ਬੋਲੀ ਅਸੀਂ ਬੋਲਦੇ ਹਾਂ ਜਾਂ ਲਿਖਦੇ ਹਾਂ, ਉਸ ਵਿੱਚ ਵਰਤੇ ਜਾਂਦੇ ਸ਼ਬਦ ਮੁੱਖ ਤੌਰ 'ਤੇ ਦੋ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਸ਼ਬਦ ਹੁੰਦੇ ਨੇ ਉਹ ਦੋ ਤਰ੍ਹਾਂ ਦੇ? ਪਹਿਲੇ ਸ਼ਬਦ ਹੁੰਦੇ ਨੇ ਮੂਲ ਸ਼ਬਦ, ਦੂਜੇ ਸ਼ਬਦ ਹੁੰਦੇ ਨੇ ਰਚਿਤ ਸ਼ਬਦ। ਹੁਣ ਅਸੀਂ ਜਾਣਾਂਗੇ ਕਿ ਮੂਲ ਸ਼ਬਦ ਤੇ ਰਚਿਤ ਸ਼ਬਦ ਜਿਹੜੇ ਉਹ ਕਿਹੜੇ ਹੁੰਦੇ ਨੇ। ਸਭ ਤੋਂ ਪਹਿਲਾਂ ਆ ਜਾਂਦੇ ਨੇ ਮੂਲ ਸ਼ਬਦ। ਮੂਲ ਸ਼ਬਦ ਉਹ ਹੈ ਜੋ ਆਪਣੇ ਆਪ ਵਿੱਚ ਇੱਕ ਪੂਰਨ ਇਕਾਈ ਹੁੰਦਾ ਹੈ। ਪੂਰਨ ਇਕਾਈ ਭਾਵ ਪੂਰਾ ਹੁੰਦਾ ਹੈ ਉਹ ਸ਼ਬਦ, ਉਹਦੇ ਵਿੱਚ ਕੀ ਆ, ਉਸ ਨੂੰ ਅੱਗੇ ਕੀ ਆ, ਤੋੜਿਆ ਨਹੀਂ ਜਾ ਸਕਦਾ। ਅੱਗੇ ਲਿਖਿਆ, ਇਸ ਸ਼ਬਦ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ ਤੇ ਨਾ ਹੀ ਇਸ ਦੀ ਬਣਤਰ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਮਿਲਦਾ ਹੈ। ਠੀਕ ਹੈ, ਆਪਣੇ ਆਪ ਦੇ ਵਿੱਚ ਸ਼ਬਦ ਜਿਹੜਾ ਉਹ ਪੂਰਨ ਹੁੰਦਾ ਹੈ, ਇਸ ਨੂੰ ਅੱਗੇ ਹੋਰ ਭਾਗਾਂ ਦੇ ਵਿੱਚ ਵੰਡਿਆ ਨਹੀਂ ਜਾ ਸਕਦਾ ਹੈ। ਉਦਾਹਰਨ ਦੇ ਲਈ ਜਿਵੇਂ ਸ਼ਬਦ ਇੱਥੇ ਆ ਗਏ ਕਰ, ਪੜ੍ਹ, ਰੇਤ, ਬਾਗ, ਜਾ, ਤੂੰ, ਜਿਹੜੇ ਇਹ ਸ਼ਬਦ ਨੇ ਇਹ ਆਪਣੇ ਆਪ ਦੇ ਵਿੱਚ ਪੂਰਨ ਜਿਹੜੇ ਸ਼ਬਦ ਹੈਗੇ ਨੇ। ਜਦੋਂ ਆਪਾਂ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਾਂਗੇ, ਆਪਸ ਦੇ ਵਿੱਚ ਤੋੜਾਂਗੇ, ਕੱਕਾ ਤੇ ਰਾਰਾ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਇਹ ਆਪਸ ਦੇ ਵਿੱਚ ਇਹ ਕੀ ਆ, ਤੋੜੇ ਨਹੀਂ ਜਾਣੇ ਹੈਗੇ। ਇਸ ਤੋਂ ਬਾਅਦ ਆ ਜਾਂਦੇ ਨੇ ਰਚਿਤ ਸ਼ਬਦ। ਰਚਿਤ ਸ਼ਬਦ ਕਿਹੜੇ ਹੁੰਦੇ ਨੇ? ਰਚਿਤ ਸ਼ਬਦ ਉਹ ਹੈ ਜਿਹੜਾ ਮੂਲ ਸ਼ਬਦ ਤੋਂ ਵੱਖ-ਵੱਖ ਢੰਗਾਂ ਨਾਲ ਰਚਿਆ ਜਾਂਦਾ ਹੈ। ਭਾਵ ਜਿਹੜੇ ਮੂਲ ਸ਼ਬਦ ਇਹ ਹੈਗੇ ਨੇ, ਇਹਨਾਂ ਦੇ ਨਾਲ ਕੀ ਆ, ਇਹਨਾਂ ਨੂੰ ਨਾਲ ਲਾ ਕੇ, ਇਹਨਾਂ ਦੇ ਨਾਲ ਹੋਰ ਸ਼ਬਦ ਲਾ ਕੇ ਜਾਂ ਲਗਾ ਮਾਤਰਾਵਾਂ ਲਾ ਕੇ, ਜਿਹੜਾ ਇਹਨਾਂ ਦੇ ਨਾਲ ਹੋਰ ਸ਼ਬਦ ਲਾ ਕੇ ਜਾਂ ਲਗਾ ਮਾਤਰਾਵਾਂ ਲਾ ਕੇ ਰਚਿਆ ਜਾਂਦਾ ਹੈ। ਕਿਸੇ ਵੀ ਭਾਸ਼ਾ ਦੀ ਬਹੁਤੀ ਸ਼ਬਦਾਵਲੀ ਅਜਿਹੇ ਸ਼ਬਦਾਂ ਦੀ ਹੁੰਦੀ ਹੈ। ਪਰ ਜਿਹੜੀ ਕਿਸੇ ਵੀ ਭਾਸ਼ਾ ਦੇ ਵਿੱਚ ਸ਼ਬਦਾਵਲੀ ਹੁੰਦੀ ਹੈ ਜ਼ਿਆਦਾਤਰ ਉਹ ਉਸ ਦੇ ਵਿੱਚ ਕੀ ਹੈ, ਇਹੋ ਜਿਹੇ ਸ਼ਬਦ ਜਿਹੜੇ ਉਹ ਕੀ ਨੇ, ਰਚਿਤ ਸ਼ਬਦ ਜਿਹੜੇ ਹੁੰਦੇ ਨੇ ਜ਼ਿਆਦਾ ਹੁੰਦੇ ਨੇ। ਰਚਿਤ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ? ਇੱਕ ਹੁੰਦੇ ਨੇ ਸਮਾਸੀ ਸ਼ਬਦ, ਦੂਜੇ ਹੁੰਦੇ ਨੇ ਉਤਪੰਨ ਸ਼ਬਦ। ਹੁਣ ਅਸੀਂ ਜਾਣਾਂਗੇ ਸਮਾਸੀ ਤੇ ਉਤਪੰਨ ਸ਼ਬਦ ਕਿਹੜੇ ਕਿਹੜੇ ਹੁੰਦੇ ਨੇ। ਪਹਿਲਾਂ ਆ ਜਾਂਦਾ ਸਮਾਸੀ ਸ਼ਬਦ। ਸਮਾਸ ਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ। ਜੋੜਨਾ ਜਾਂ ਸੰਖੇਪ ਕਰਨਾ। ਸਮਾਸ ਦਾ ਤੁਹਾਨੂੰ ਅਰਥ ਪਤਾ ਹੋਣਾ ਚਾਹੀਦਾ ਬੱਚਿਓ ਕਿ ਇਸ ਦਾ ਅਰਥ ਕੀ ਹੈ, ਜੋੜਨਾ ਜਾਂ ਸੰਖੇਪ ਕਰਨਾ। ਸੰਖੇਪ ਕਰਨਾ ਭਾਵ ਛੋਟਾ ਕਰਨਾ। ਜਦੋਂ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ ਉਹਨਾਂ ਦਾ ਸੰਖੇਪ ਰੂਪ ਇਸ ਪ੍ਰਕਾਰ ਬਣਾਇਆ ਜਾਵੇ ਕਿ ਉਹ ਇੱਕ ਨਵਾਂ ਅਰਥ ਦੇਣ ਵਾਲਾ ਵੱਖਰਾ ਸ਼ਬਦ ਬਣ ਜਾਵੇ, ਤਾਂ ਉਸ ਨੂੰ ਸਮਾਸੀ ਸ਼ਬਦ ਕਹਿੰਦੇ ਹਨ। ਠੀਕ ਹੈ ਜੀ। ਕੀ ਹੈ ਇਹਦੇ ਵਿੱਚ ਕੀ ਹੈ? ਜਦੋਂ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ ਕੋਈ ਅਜਿਹਾ ਨਵਾਂ ਸ਼ਬਦ ਬਣਾ ਲਿਆ ਜਾਵੇ ਜਿਸ ਦੇ ਨਵੇਂ ਅਰਥ ਨਿਕਲਣ, ਉਸ ਨੂੰ ਕੀ ਆ? ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਉਦਾਹਰਨ ਦੇ ਲਈ ਤੁਸੀਂ ਦੇਖ ਸਕਦੇ ਹੋ, ਸੱਜਰੀ ਵਿਆਹੀ ਹੋਈ, ਇਹ ਤਿੰਨ ਸ਼ਬਦ ਨੇ, ਸੱਜਰੀ ਵਿਆਹੀ ਹੋਈ। ਇਹਨਾਂ ਤਿੰਨਾਂ ਨੂੰ ਜੋੜ ਕੇ ਕੀ ਬਣਾ ਲਿਆ ਆਪਾਂ? ਸਜ ਵਿਆਹੀ। ਇਹ ਇੱਕ ਨਵਾਂ ਸ਼ਬਦ ਜਿਹੜਾ ਉਹ ਬਣ ਗਿਆ। ਦੂਜੇ ਨੰਬਰ ਤੇ ਆ ਜਾਂਦਾ ਜਿਹੜਾ ਕੀ ਆ? ਹੱਥ ਨੂੰ ਲੱਗਣ ਵਾਲੀ ਕੜੀ। ਇਹ ਹੁਣ ਦੇਖੋ ਤੁਸੀਂ, ਪੰਜ ਸ਼ਬਦ ਨੇ। ਹੱਥ ਨੂੰ ਲੱਗਣ ਵਾਲੀ ਕੜੀ, ਇਸ ਨੂੰ ਕੀ ਆਪਾਂ ਲਿਖ ਲਿਆ? ਹੱਥ ਕੜੀ। ਇੱਕ ਨਵਾਂ ਸ਼ਬਦ ਜਿਹੜਾ ਉਹ ਹੱਥ ਕੜੀ ਬਣ ਗਿਆ। ਇਸੇ ਤਰ੍ਹਾਂ ਲੋਕਾਂ ਦਾ ਰਾਜ, ਲੋਕ ਰਾਜ। ਇਹ ਹੈਗੇ ਨੇ ਸਮਾਸੀ ਸ਼ਬਦ। ਜਦੋਂ ਜ਼ਿਆਦਾ ਸ਼ਬਦਾਂ ਨੂੰ ਜੋੜ ਕੇ ਇੱਕ ਛੋਟਾ ਸ਼ਬਦ ਬਣਾ ਲਿਆ ਜਾਵੇ, ਸਮਾਸ ਕਰ ਲਿਆ ਜਾਵੇ ਜਾਂ ਛੋਟਾ ਕਰ ਲਿਆ ਜਾਵੇ, ਸੰਖੇਪ ਕਰ ਲਿਆ ਜਾਵੇ, ਠੀਕ ਹੈ, ਉਸ ਨੂੰ ਉਹਨਾਂ ਨੂੰ ਕੀ ਹੈ? ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਸਮਾਸੀ ਵਿਧੀ ਨਾਲ ਸ਼ਬਦ ਬਣਾਉਣ ਬਾਰੇ ਕੁਝ ਨੁਕਤੇ ਇਸ ਪ੍ਰਕਾਰ ਹਨ। ਸਮਾਸੀ ਵਿਧੀ ਰਾਹੀਂ ਹੁਣ ਸ਼ਬਦ ਬਣਾਉਣ ਦੇ ਕੁਝ ਨੁਕਤੇ ਜਿਹੜੇ ਪੰਜਾਬੀ ਭਾਸ਼ਾ ਦੇ ਵਿੱਚ ਵਰਤੇ ਜਾਂਦੇ ਨੇ, ਉਹ ਆਪਾਂ ਅੱਗੇ ਦੇਖਾਂਗੇ। ਪੰਜਾਬੀ ਵਿੱਚ ਆਮ ਤੌਰ ਤੇ ਸਮਾਸ ਦੋ ਸ਼ਬਦਾਂ ਨੂੰ ਮਿਲਾ ਕੇ ਬਣਦਾ ਹੈ। ਕਦੀ ਕਦਾਈ ਇਹ ਤਿੰਨ ਸ਼ਬਦਾਂ ਦਾ ਵੀ ਹੁੰਦਾ ਹੈ, ਜਿਵੇਂ ਹਰਮਨ ਪਿਆਰਾ। ਇਸ ਦੇ ਵਿੱਚ ਕੀ ਆ? ਹਰ ਮਨ ਪਿਆਰਾ, ਇਹ ਤਿੰਨ ਸ਼ਬਦ ਜਿਹੜੇ ਉਹ ਆ ਗਏ। ਹਰ ਅਲੱਗ ਆ ਗਿਆ ਸ਼ਬਦ, ਮਨ ਅਲੱਗ ਆ ਗਿਆ ਤੇ ਪਿਆਰਾ ਜਿਹੜਾ ਉਹ ਅਲੱਗ ਆ ਗਿਆ। ਹਰਮਨ ਪਿਆਰਾ ਜਿਹੜਾ ਕੀ ਹੈ ਸ਼ਬਦ, ਉਹ ਤਿੰਨ ਸ਼ਬਦ ਹੋ ਗਏ ਉਸ ਦੇ ਵਿੱਚ ਜਿਹੜੇ ਸ਼ਾਮਿਲ ਨੇ। ਸਮਾਸ ਵਿਧੀ ਰਾਹੀਂ ਸ਼ਬਦ ਬਣਾਉਣ ਸਮੇਂ ਯੋਜਕ, ਸੰਬੰਧਕ ਆਦਿ ਸ਼ਬਦ ਛੱਡ ਦਿੱਤੇ ਜਾਂਦੇ ਨੇ। ਭਾਵ ਜਿਹੜੇ ਪਹਿਲਾਂ ਵਾਕ ਦੇ ਵਿੱਚ ਜਾਂ ਸ਼ਬਦਾਂ ਦੇ ਵਿੱਚ ਯੋਜਕ ਜਾਂ ਸੰਬੰਧਕ ਲੱਗੇ ਹੁੰਦੇ ਨੇ, ਉਹਨਾਂ ਨੂੰ ਕੀ ਆ? ਕੱਟ ਦਿੱਤਾ ਜਾਂਦਾ ਵਿੱਚੋਂ ਜਾਂ ਛੱਡ ਦਿੱਤਾ ਜਾਂਦਾ। ਜਿਵੇਂ ਦਾ ਹੋ ਗਿਆ, ਦੱਦਾ ਹੋ, ਕੰਨਾ ਹੋ ਗਿਆ, ਇਹਦੇ ਵਿੱਚ ਨਾਲ ਹੋ ਗਿਆ, ਇਹਨਾਂ ਨੂੰ ਕੱਟ ਦਿੱਤਾ ਜਾਂਦਾ। ਇਹਨਾਂ ਤੋਂ ਕਿਵੇਂ? ਜਿਵੇਂ ਰਾਸ਼ਟਰ ਦਾ ਪਤੀ ਤੋਂ ਬਣਾ ਲਿਆ ਰਾਸ਼ਟਰਪਤੀ, ਆਪ ਨਾਲ ਬੀਤੀ ਤੋਂ ਬਣਾ ਲਿਆ ਆਪ ਬੀਤੀ। ਇਹਨਾਂ ਦੇ ਵਿੱਚੋਂ ਕੀ ਆ? ਜਿਹੜਾ ਯੋਜਕ ਸ਼ਬਦ ਦਾ ਤੇ ਨਾਲ ਨੇ, ਇਹਨਾਂ ਦੇ ਵਿੱਚੋਂ ਕੀ ਆ? ਕੱਢ ਦਿੱਤੇ ਗਏ। ਸਮਾਸ ਵਿਧੀ ਰਾਹੀਂ ਬਣਿਆ ਸ਼ਬਦ ਸਾਰਥਕ ਹੁੰਦਾ ਹੈ, ਜਿਵੇਂ ਆਤਮਘਾਤ, ਚਿੜੀਆ ਘਰ, ਪਗਡੰਡੀ। ਇਹ ਸ਼ਬਦ ਨੇ ਜਿਹੜੇ ਸਾਰਥਕ ਨੇ। ਸਾਰਥਕ ਭਾਵ ਇਹਨਾਂ ਦੇ ਅਰਥ ਨੇ ਜਿਹੜੇ ਉਹ ਨਿਕਲਦੇ ਨੇ। ਵੱਖ-ਵੱਖ ਸ਼ਬਦਾਂ ਤੋਂ ਜੁੜ ਕੇ ਬਣੇ ਸਮਾਸੀ ਸ਼ਬਦਾਂ ਦੀਆਂ ਕੁਝ ਉਦਾਹਰਨਾਂ ਹਨ, ਜਿਵੇਂ ਨਾਮ ਪਲੱਸ ਨਾਮ, ਹੱਥ ਕੜੀ। ਇਹਦੇ ਵਿੱਚ ਇੱਕ ਸ਼ਬਦ ਹੋ ਗਿਆ ਹੱਥ ਤੇ ਦੂਜਾ ਹੋ ਗਿਆ ਕੜੀ, ਇਹ ਦੋਨੋਂ ਨਾਮ ਸ਼ਬਦ ਨੇ। ਇਸ ਤਰ੍ਹਾਂ ਹੱਥ ਕੜੀ ਆ ਗਿਆ। ਜਿਵੇਂ ਜੇਬ ਘੜੀ ਆ ਗਿਆ, ਚਿੜੀਆ ਘਰ ਆ ਗਿਆ, ਜਲ ਘਰ, ਹੱਥ ਪੈਰ। ਵਿਸ਼ੇਸ਼ਣ ਪਲੱਸ ਨਾਮ ਆ ਗਿਆ ਖੁਸ਼ ਕਿਸਮਤ। ਇਹਦੇ ਵਿੱਚ ਖੁਸ਼ ਜਿਹੜਾ ਉਹ ਆ ਗਿਆ ਵਿਸ਼ੇਸ਼ਣ ਤੇ ਕਿਸਮਤ ਆ ਗਿਆ ਨਾਮ। ਇਹਨਾਂ ਦੋਨਾਂ ਨੂੰ ਮਿਲਾ ਕੇ ਕੀ ਆ? ਖੁਸ਼ ਕਿਸਮਤ ਜਿਹੜਾ ਸਮਾਸੀ ਸ਼ਬਦ ਬਣ ਗਿਆ। ਇਸੇ ਤਰ੍ਹਾਂ ਨੀਲ ਕਮਲ ਆ ਗਿਆ, ਕਾਲੇ ਪਾਣੀ ਹੋ ਗਿਆ। ਇਸੇ ਤਰ੍ਹਾਂ ਕਿਰਿਆ ਪਲੱਸ ਵਿਸ਼ੇਸ਼ਣ ਜਿਹੜੇ ਉਹ ਕੀ ਨੇ? ਕਿਰਿਆ, ਵਿਸ਼ੇਸ਼ਣ ਤੇ ਪਲੱਸ ਨਾਮ, ਠੀਕ ਹੈ। ਜਿਵੇਂ ਦੂਰ ਦ੍ਰਿਸ਼ਟੀ, ਇਹਦੇ ਵਿੱਚ ਕਿਰਿਆ ਵਿਸ਼ੇਸ਼ਣ ਆ ਪਹਿਲਾਂ ਤੇ ਫਿਰ ਦ੍ਰਿਸ਼ਟੀ ਨਾਮ। ਨਿਤਨੇਮ, ਗਿਣਤੀ ਸੰਬੰਧੀ ਕੀ ਆ? ਜਿਵੇਂ 31 ਦਾ 1 ਪਲੱਸ 30, ਦੋ ਜਿਹੜੇ ਇਹਦੇ ਵਿੱਚ ਸ਼ਬਦ ਨੇ ਉਹ ਸਮਾਸ ਹੋ ਗਏ। 77 ਆ ਗਿਆ, 7 ਪਲੱਸ 70। ਤਿਕੋਣ ਆ ਗਿਆ, ਦੁਨਾਲੀ ਆ ਗਿਆ, 2 ਪਲੱਸ ਨਾਲੀ। ਕੋਈ ਫੁਟਕਲ ਸ਼ਬਦ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਬਹੁਤ ਸਾਰੇ ਸ਼ਬਦ ਜਿਹੜੇ ਸਮਾਸੀ ਸ਼ਬਦ ਇੱਥੇ ਉਦਾਹਰਨਾਂ ਦਿੱਤੀਆਂ ਗਈਆਂ ਨੇ। ਦੂਜੇ ਨੰਬਰ ਤੇ ਆ ਜਾਂਦੇ ਨੇ ਉਤਪੰਨ ਸ਼ਬਦ। ਉਤਪੰਨ ਸ਼ਬਦ ਹੁਣ ਕਿਹੜੇ ਹੁੰਦੇ ਨੇ? ਪਹਿਲੇ ਸੀਗੇ ਸਮਾਸੀ ਸ਼ਬਦ ਤੇ ਦੂਜੇ ਸੀਗੇ ਉਤਪੰਨ ਸ਼ਬਦ। ਉਤਪੰਨ ਸ਼ਬਦ ਹੁਣ ਕੀ ਹੁੰਦੇ ਨੇ? ਜਿਹੜਾ ਸ਼ਬਦ ਕਿਸੇ ਮੂਲ ਸ਼ਬਦ ਤੋਂ ਪਹਿਲਾਂ ਅਗੇਤਰ ਲਾ ਕੇ ਪਿੱਛੇ ਪਿਛੇਤਰ ਲਾ ਕੇ ਬਣਾਇਆ ਜਾਵੇ, ਉਸ ਨੂੰ ਉਤਪੰਨ ਸ਼ਬਦ ਕਹਿੰਦੇ ਹਨ। ਭਾਵ ਜਿਹੜਾ ਸ਼ਬਦ ਮੂਲ ਸ਼ਬਦ ਹੈਗਾ, ਜਿਵੇਂ ਮੂਲ ਸ਼ਬਦ ਆਪਾਂ ਸਭ ਤੋਂ ਉੱਪਰ ਦੇਖ ਕੇ ਆਏ ਸੀਗੇ, ਕਰ, ਪਰ, ਹੈ ਨਾ, ਇਹ ਮੂਲ ਸ਼ਬਦ ਸੀਗੇ ਜਿਹੜੇ, ਇਹਨਾਂ ਦੇ ਅੱਗੇ ਅਗੇਤਰ ਲੱਗ ਕੇ ਤੇ ਪਿਛੇਤਰ ਲੱਗ ਕੇ ਬਣਦਾ ਹੈ, ਉਸ ਨੂੰ ਕੀ ਆ? ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਅਗੇਤਰ ਹੁੰਦੇ ਨੇ ਅੱਗੇ ਲੱਗਣ ਵਾਲੇ ਤੇ ਪਿਛੇਤਰ ਹੁੰਦੇ ਨੇ ਸ਼ਬਦਾਂ ਦੇ ਪਿੱਛੇ ਲੱਗਣ ਵਾਲੇ। ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਅਗੇਤਰ ਤੇ ਪਿੱਛੇ ਲੱਗਣ ਵਾਲੇ ਪਿਛੇਤਰ ਹੁੰਦੇ ਹਨ। ਉਦਾਹਰਨ ਦੇ ਲਈ ਜਿਵੇਂ ਦੁਰਘਟਨਾ ਸ਼ਬਦ ਵਿੱਚ ਘਟਨਾ ਸ਼ਬਦ ਤੋਂ ਪਹਿਲਾਂ ਜਿਹੜਾ ਦੁਰ ਲੱਗਿਆ ਹੋਇਆ ਹੈ, ਉਹ ਕੀ ਹੈ? ਅਗੇਤਰ ਹੈ। ਅਣਖੀਲਾ ਸ਼ਬਦ ਦੇ ਵਿੱਚ ਜਿਹੜਾ ਅਣਖ ਸ਼ਬਦ ਦੇ ਪਿੱਛੇ ਇੱਲਾ ਜਿਹੜਾ ਲੱਗਿਆ ਹੋਇਆ, ਉਹ ਪਿਛੇਤਰ ਹੈ। ਇਹ ਤੁਸੀਂ ਮੋਟੀ ਜਿਹੀ ਗੱਲ ਯਾਦ ਰੱਖਣੀ ਆ। ਅਗੇਤਰ ਤੇ ਪਿਛੇਤਰ ਦਾ ਸਵਾਲ ਵੀ ਜਿਹੜਾ ਤੁਹਾਨੂੰ ਉਹ ਆ ਸਕਦਾ ਹੈ। ਪਿਛੇਤਰ ਪਿੱਛੇ ਵਾਲਾ, ਅਗੇਤਰ ਅੱਗੇ ਵਾਲਾ। ਅਗੇਤਰਾਂ ਦੇ ਪਿਛੇਤਰਾਂ ਤੋਂ ਕੁਝ ਸ਼ਬਦ ਜਿਹੜੇ ਉਹ ਬਣਾਏ ਹੋਏ ਨੇ, ਅੱਗੇ ਤੁਸੀਂ ਦੇਖ ਸਕਦੇ ਹੋ, ਜਿਵੇਂ ਊ, ਉਪ, ਆੜਾ, ਠੀਕ ਹੈ, ਇਹ ਅਗੇਤਰ ਲੱਗੇ ਹੋਏ ਨੇ, ਜਿਵੇਂ ਊ ਤੋਂ ਉਖੜਨਾ, ਉਥਲਣਾ, ਉਲੰਘਣਾ, ਉਲੱਦਣਾ। ਉਪ ਤੋਂ ਉਪਨਾਮ, ਉਪਬੋਲੀ, ਉਪਮੰਤਰੀ, ਉਪਨਿਰਦੇਸ਼ਕ। ਆੜਾ ਤੋਂ ਆੜਾ ਜਿਹੜਾ ਲੱਗਿਆ ਹੋਇਆ, ਉਹਦੇ ਵਿੱਚ ਅਸਹਿ, ਅਕਹਿ, ਅਸੰਤੁਸ਼ਟ, ਅਸਫਲ ਜਿਹੜੇ ਅਗੇਤਰ ਅੱਗੇ ਲੱਗੇ ਹੋਏ ਨੇ। ਇਸ ਤਰ੍ਹਾਂ ਬਹੁਤ ਸਾਰੀ ਅਗੇਤਰਾਂ ਦੀਆਂ ਜਿਹੜੀਆਂ ਉਦਾਹਰਨਾਂ ਅੱਗੇ ਵੀ ਦਿੱਤੀਆਂ ਹੋਈਆਂ ਨੇ। ਅਣ ਦੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਨੇ, ਅਣ, ਅਣ ਸੁਣਿਆ, ਅਣਹੋਣੀ, ਅਣਗਹਿਲੀ। ਅਨ ਦੀਆਂ ਅਨਰਥ, ਅਣਜਾਣ, ਅਨਪੜ੍ਹ, ਅਨੰਤ, ਅਨਾਦਰ, ਠੀਕ ਹੈ। ਇਸ ਤਰ੍ਹਾਂ ਅਨੂ ਦੀਆਂ ਦਿੱਤੀਆਂ ਹੋਈਆਂ ਨੇ, ਅਨੁਸਾਰ, ਅਨੁਭਵ, ਅਨੁਮਾਨ, ਅਨੁਵਾਦ। ਇਹ ਦੇਖੋ ਕਿੰਨੀਆਂ ਉਦਾਹਰਨਾਂ ਜਿਹੜੀਆਂ ਉਹ ਦਿੱਤੀਆਂ ਹੋਈਆਂ ਮਿਲਦੀਆਂ ਨੇ। ਅਪ ਦਿੱਤਾ ਹੋਇਆ, ਅਪਜਸ, ਅਪਮਾਨ, ਅਪਵਾਦ, ਅਪਵਿੱਤਰ। ਔ ਅਗੇਤਰ ਦਿੱਤਾ ਹੋਇਆ, ਔਗਣ। ਸੱਸਾ ਜਿਹੜਾ ਕੱਲਾ ਵਰਣ ਜਿਹੜਾ ਦਿੱਤਾ ਹੋਇਆ ਉਹ ਲੱਗਦਾ ਅੱਗੇ, ਜਿਵੇਂ ਸਚਿੱਤਰ, ਸੰਜੀਵ, ਸਫਲ। ਸੱਸੇ ਟਿੱਪੀ ਵਾਲਾ ਦਿੱਤਾ ਹੋਇਆ, ਸੰਗਠਨ, ਸੰਯੋਗ, ਸੰਪੂਰਨ, ਸੰਬੰਧ, ਸੰਵਿਧਾਨ। ਸੂ ਵਾਲਾ। ਬਹੁਤ ਸਾਰੇ ਜਿਹੜੇ ਅਗੇਤਰ ਸ਼ਬਦ ਇੱਥੇ ਦਿੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਉਦਾਹਰਨਾਂ ਨੇ, ਇਹਨਾਂ ਨਹੀਂ ਕਰਾਂਗੇ ਆਪਾਂ। ਸਮਝਣ ਦੇ ਲਈ ਜਿਹੜਾ ਉਹ ਆਪਾਂ ਨੂੰ ਇੰਨਾ ਕੁ ਜ਼ਰੂਰੀ ਹੈ। ਇਸੇ ਤਰ੍ਹਾਂ ਦੁਰਵਰਤੋਂ ਵਾਲਾ ਆ ਗਿਆ, ਤੁਸੀਂ ਦੇਖੋ ਗੈਰ ਰਸਮੀ, ਠੀਕ ਹੈ, ਜਿਵੇਂ ਚੂ, ਚੁਕੰਨਾ, ਚੁਗਿਰਦਾ, ਚੁਪਾਇਆ, ਚੁਫੇਰਾ।
ਉਸ ਤੋਂ ਬਾਅਦ ਦੁਰ, ਦੁਰ ਜਿਹੜੇ ਵਾਲੇ ਅਗੇਤਰ ਵਾਲੇ ਸ਼ਬਦ ਨੇ, ਦੁਰਗਤ, ਦੁਰਗੰਧ, ਦੁਰਘਟਨਾ, ਦੁਰਦਸ਼ਾ, ਦੁਰਾਚਾਰ, ਦੁਰਵਰਤੋਂ ਆ ਗਿਆ, ਦੂਰ ਆ ਗਿਆ, ਨਾ ਅਗੇਤਰ, ਨਾ ਖੁਸ਼, ਨਾ ਚੀਜ਼, ਨਾ ਪਾਕ, ਨਾ ਮੁਰਾਦ, ਨਾ ਮਨਜ਼ੂਰ, ਨਾ ਲਾਇਕ, ਨਾਜਾਇਜ਼, ਨੀ ਆ ਗਿਆ, ਨਿਸ਼ ਆ ਗਿਆ, ਨਿਰ ਆ ਗਿਆ। ਪਰ ਬਹੁਤ ਸਾਰੇ ਅਗੇਤਰ ਜਿਹੜੇ ਸ਼ਬਦ ਇੱਥੇ ਤੁਸੀਂ ਦੇਖਣ ਨੂੰ ਮਿਲ ਜਾਂਦੇ ਨੇ। ਬੇ ਵਾਲੇ ਆ ਗਏ, ਬੇਓੜਕ, ਬੇਸੁਰ, ਬੇਅਕਲ, ਬੇਅੰਤ। ਇਸੇ ਤਰ੍ਹਾਂ ਅੱਗੇ ਆ ਜਾਂਦੇ ਆ ਪਿਛੇਤਰ ਵਾਲੇ ਸ਼ਬਦ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਾ ਹੈ ਕਿ ਜਿਹੜੇ ਸ਼ਬਦ ਸ਼ਬਦਾਂਸ਼ ਦੇ ਕਿਸੇ ਸ਼ਬਦ ਦੇ ਅੰਤ ਵਿੱਚ ਜੁੜ ਕੇ ਕਿਸੇ ਨਵੇਂ ਸ਼ਬਦ ਦਾ ਨਿਰਮਾਣ ਕਰਦੇ ਹਨ, ਉਹਨਾਂ ਨੂੰ ਪਿਛੇਤਰ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਪਿਛੇਤਰਾਂ ਤੋਂ ਬਣਦੇ ਸ਼ਬਦਾਂ ਦੀਆਂ ਕੁਝ ਵੰਨਗੀਆਂ ਇਸ ਤਰ੍ਹਾਂ ਹਨ, ਜਿਵੇਂ ਪਿਛੇਤਰ ਕੰਨਾ ਅਤੇ ਈੜੀ ਈ ਬਿਹਾਰੀ ਵਾਲਾ ਜਿਹੜਾ ਹੈਗਾ, ਈੜੀ ਬਿਹਾਰੀ ਈ ਦਾ। ਕਿਰਿਆ ਉਣ ਉਣਾਈ, ਸੁਣ ਸੁਣਾਈ, ਚੜ੍ਹ ਚੜ੍ਹਾਈ, ਇਹ ਕਿਰਿਆ ਸ਼ਬਦ ਨੇ। ਇੱਧਰ ਇਹਨਾਂ ਤੋਂ ਕੀ ਹੈ, ਨਾਮ ਜਿਹੜੇ ਸ਼ਬਦ ਬਣ ਰਹੇ ਨੇ, ਕੀ ਲੱਗ ਕੇ ਪਿੱਛੇ? ਪਿਛੇਤਰ ਈੜੀ ਬਿਹਾਰੀ ਲੱਗ ਕੇ। ਚੜ੍ਹ ਚੜ੍ਹਾਈ, ਚਿਣ ਚਿਣਾਈ, ਪੜ੍ਹ ਪੜ੍ਹਾਈ, ਪਿੰਜ ਪਿੰਜਾਈ। ਅੱਗੇ ਤੁਸੀਂ ਹੱਟ ਵਾਲੇ ਸ਼ਬਦ ਦੇਖ ਸਕਦੇ ਹੋ, ਠੀਕ ਹੈ। ਗੁਣਗੁਣਾ, ਗੁਣਗੁਣਾਹਟ, ਇਹ ਨਾਮ ਬਣ ਗਿਆ ਗੁਣਗੁਣਾ ਕਿਰਿਆ ਤੋਂ। ਘਬਰਾ, ਘਬਰਾਹਟ, ਮੁਸਕਰਾ, ਮੁਸਕਰਾਹਟ। ਇਸ ਤਰ੍ਹਾਂ ਕੰਨਾ ਤੇ ਵੱਟ ਜਿਹੜੇ ਸ਼ਬਦ ਲਗਾ ਕੇ ਤੁਸੀਂ ਦੇਖ ਸਕਦੇ ਹੋ। ਸੱਜ, ਸਜਾਵਟ, ਕੰਨਾ ਲੱਗ ਗਿਆ, ਫਿਰ ਵੱਟ ਲੱਗ ਗਿਆ। ਇਸੇ ਤਰ੍ਹਾਂ ਪਹਿਲੇ ਸ਼ਬਦਾਂ ਦੇ ਵਿੱਚ ਵੀ ਜਿਵੇਂ ਊਣ ਦੇ ਨਾਲ ਕੰਨਾ ਲੱਗਿਆ ਸੀਗਾ, ਫਿਰ ਈੜੀ ਬਿਹਾਰੀ ਲੱਗਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਅੱਗੇ ਬਿਹਾਰੀ ਨਾਲ ਉਸਾਰ, ਉਸਾਰੀ, ਘੂਰ, ਘੂਰੀ। ਅੱਗੇ ਨਾਮ ਸ਼ਬਦਾਂ ਨਾਲ ਪਿਛੇਤਰ ਲੱਗ ਕੇ ਕਿਵੇਂ ਸ਼ਬਦ ਬਣਦੇ ਨੇ। ਦੁਲੈਂਕੜ ਨਾਲ ਉਜਾੜ ਨਾਮ ਵਿਸ਼ੇਸ਼ਣ ਬਣ ਗਿਆ ਇਸ ਦਾ ਉਜਾੜੂ। ਸਿਆਲ, ਸਿਆਲੂ, ਅੜੀ, ਅੜੀਅਲ, ਢਿੱਡ, ਢਿੱਡਲ, ਹੱਥ ਅਲ ਲਾ ਕੇ ਬਣਦੇ ਨੇ, ਇਹ ਲ ਲੱਲੇ ਪੈਰ ਬਿੰਦੀ ਲਾ ਕੇ ਬਣਦੇ ਨੇ, ਜਿਵੇਂ ਢਿੱਡ, ਢਿੱਡਲ, ਹੱਥ, ਹੱਥਲ, ਜੱਤ, ਜੱਤਲ। ਕੀ ਹੈ ਇਹ? ਨਾਮ ਸ਼ਬਦਾਂ ਤੋਂ ਕੀ ਨੇ? ਵਿਸ਼ੇਸ਼ਣ ਜਿਹੜੇ ਸ਼ਬਦ ਬਣ ਰਹੇ ਨੇ। ਇਸੇ ਤਰ੍ਹਾਂ ਕੰਨਾ ਲਾ ਕੇ ਜਿਵੇਂ ਸੱਚ, ਸੱਚਾ, ਠੰਡ, ਠੰਡਾ, ਝੂਠ, ਝੂਠਾ, ਪਿਆਸ, ਪਿਆਸਾ, ਬਹੁਤ ਸਾਰੇ ਸ਼ਬਦ ਤੁਸੀਂ ਦੇਖ ਸਕਦੇ ਹੋ। ਕੰਨਾ ਤੇ ਕਲ ਲਾ ਕੇ ਬਣਦੇ ਨੇ, ਜਿਵੇਂ ਸ਼ਰਮ ਦਾ ਕੀ ਆ? ਸ਼ਰਮਾਕਲ, ਕੰਨਾ ਲੱਗ ਗਿਆ, ਨਾਲ ਕਲ ਲੱਗ ਗਿਆ। ਇਸੇ ਤਰ੍ਹਾਂ ਡਰ, ਡਰਾਕਲ, ਕੰਨਾ ਤੇ ਨੀ ਲਾ ਕੇ ਜਿਸਮ, ਜਿਸਮਾਨੀ, ਬਰਫ, ਬਰਫਾਨੀ, ਤੂਫਾਨ, ਤੂਫਾਨੀ, ਇਨਸਾਨ, ਇਨਸਾਨੀ। ਸਿਹਾਰੀ ਲਾ ਕੇ ਤੇ ਕੱਕਾ ਲੱਲਾ ਕੇ, ਕੱਕਾ ਲਾ ਕੇ ਇਤਿਹਾਸ, ਇਤਿਹਾਸਿਕ, ਸਿਹਾਰੀ ਲੱਗ ਗਈ, ਕੱਕਾ ਲੱਗ ਗਿਆ। ਸਮਾਜ, ਸਮਾਜਿਕ, ਮਨੋਵਿਗਿਆਨ, ਮਨੋਵਿਗਿਆਨਿਕ, ਬਹੁਤ ਸਾਰੇ ਸ਼ਬਦ ਜਿਹੜੇ ਤੁਸੀਂ ਇੱਥੇ ਦੇਖ ਸਕਦੇ ਹੋ ਪਿਛੇਤਰਾਂ ਵਾਲੇ। ਬਿਹਾਰੀ ਲਾ ਕੇ ਅਸਮਾਨ, ਅਸਮਾਨੀ, ਅਖਬਾਰ, ਅਖਬਾਰੀ, ਪਿਛੇਤਰ। ਅੱਗੇ ਤੁਸੀਂ ਦੇਖ ਲਓ ਨਾਮ ਤੇ ਵਿਸ਼ੇਸ਼ਣ ਬਣ ਰਹੇ ਨੇ ਪਿਛੇਤਰ, ਅਖਲਾਕ, ਅਖਲਾਕੀ, ਆਲਸ ਆਲਸੀ, ਅੰਮ੍ਰਿਤਸਰ ਅੰਮ੍ਰਿਤਸਰੀ, ਸੰਤੋਖ ਸੰਤੋਖੀ। ਦੇਖੋ ਕਿੰਨੇ ਹੀ ਸ਼ਬਦ ਜਿਹੜੇ ਉਹ ਵਿਸ਼ੇਸ਼ ਉਹ ਪਿਛੇਤਰਾਂ ਦੀਆਂ ਉਦਾਹਰਨਾਂ ਜਿਹੜੀਆਂ ਇੱਥੇ ਮਿਲ ਜਾਂਦੀਆਂ ਨੇ। ਬਿਹਾਰੀ ਤੇ ਨੰਨਾ ਲਾ ਕੇ ਨਮਕ ਨਮਕੀਨ, ਬਿਹਾਰੀ ਲੱਗ ਗਈ, ਨੰਨਾ ਲੱਗ ਗਿਆ। ਮਲ ਮਲੀਨ, ਰੰਗ ਰੰਗੀਨ। ਬਿਹਾਰੀ ਤੇ ਲਾ ਲਾ ਕੇ ਅਣਖ ਅਣਖੀਲਾ, ਬਿਹਾਰੀ ਲੱਗ ਗਈ, ਲਾ ਲੱਗ ਗਿਆ। ਸ਼ਰਮ ਸ਼ਰਮੀਲਾ, ਖਰਚ ਖਰਚੀਲਾ, ਚਮਕ ਚਮਕੀਲਾ, ਭੜਕ ਭੜਕੀਲਾ। ਇਸੇ ਤਰ੍ਹਾਂ ਜਨਕ ਲਾ ਕੇ ਆਸ਼ਾ ਆਸ਼ਾਜਨਕ, ਅਪਮਾਨ ਅਪਮਾਨਜਨਕ ਲੱਗ ਗਿਆ। ਪਿਛੇਤਰ ਸ਼ਬਦ ਹੋਰ ਦੇਖ ਸਕਦੇ ਹੋ ਤੁਸੀਂ, ਨਾਮ ਤੋਂ ਵਿਸ਼ੇਸ਼ਣ, ਸੰਤੋਖ ਸੰਤੋਖਜਨਕ ਆ ਗਿਆ, ਚਿੰਤਾ ਚਿੰਤਾਜਨਕ ਆ ਗਿਆ। ਦਾਇਕ ਲਾ ਕੇ ਕਿਵੇਂ ਬਣਦੇ ਨੇ? ਸਿੱਖਿਆ ਸਿੱਖਿਆਦਾਇਕ, ਸੁੱਖ ਸੁਖਦਾਇਕ, ਰਸ ਰਸਦਾਇਕ, ਲਾਭ ਲਾਭਦਾਇਕ। ਪਿਆਰੇ ਬੱਚੇ, ਬਹੁਤ ਸਾਰੀਆਂ ਉਦਾਹਰਨਾਂ ਤੁਸੀਂ ਇੱਥੇ ਦੇਖੋ ਪਿਛੇਤਰ ਸ਼ਬਦਾਂ ਦੀਆਂ ਦੇਖ ਸਕਦੇ ਹੋ। ਵਿਸ਼ੇਸ਼ਣ ਸ਼ਬਦਾਂ ਨਾਲ ਪਿਛੇਤਰ ਲੱਗ ਕੇ ਬਣੇ ਨਾਮ ਸ਼ਬਦ। ਹੁਣ ਵਿਸ਼ੇਸ਼ਣ ਸ਼ਬਦਾਂ ਤੋਂ ਪਿਛੇਤਰ ਨਾਲ ਜਿਹੜੇ ਕੀ ਆ ਪਿਛੇਤਰ ਸ਼ਬਦ ਲੱਗ ਕੇ ਨਾਮ ਸ਼ਬਦ ਕਿਵੇਂ ਬਣਦੇ ਨੇ, ਉਹ ਤੁਸੀਂ ਦੇਖੋ। ਬਿਹਾਰੀ ਲਾ ਕੇ ਕਿਵੇਂ ਬਣਦੇ ਨੇ ਵਿਸ਼ੇਸ਼ਣ ਨਾਲ? ਸਖਤ ਤੋਂ ਸਖਤੀ ਨਾਮ ਬਣ ਗਿਆ, ਇਹ ਵਿਸ਼ੇਸ਼ਣ ਸਖਤ, ਸਖਤੀ ਬਣ ਗਿਆ ਨਾਮ। ਸ਼ੌਕੀਨ ਸ਼ੌਕੀਨੀ, ਸਰਦ ਸਰਦੀ, ਹਮਦਰਦ ਹਮਦਰਦੀ, ਹਾਜ਼ਰ ਹਾਜ਼ਰੀ, ਹੁਸ਼ਿਆਰ ਹੁਸ਼ਿਆਰੀ, ਕਮਜ਼ੋਰ ਕਮਜ਼ੋਰੀ। ਇਹ ਦੇਖੋ ਤੁਸੀਂ, ਬਿਹਾਰੀ ਲੱਗ ਕੇ ਨਾਲ ਵਿਸ਼ੇਸ਼ਣ ਸ਼ਬਦਾਂ ਤੋਂ ਨਾਮ ਸ਼ਬਦ ਜਿਹੜੇ ਉਹ ਹੋ ਗਏ। ਬਿਹਾਰੀ ਕੀ ਆ? ਪਿਛੇਤਰ ਸ਼ਬਦ ਜਿਹੜਾ ਉਹ ਲੱਗ ਗਿਆ ਨਾ। ਗਰਮ ਗਰਮੀ, ਗਰੀਬ ਗਰੀਬੀ, ਗਲਤ ਗਲਤੀ, ਬਹੁਤ ਸਾਰੇ ਸ਼ਬਦ ਤੁਸੀਂ ਇੱਥੇ ਦੇਖ ਸਕਦੇ ਹੋ। ਇਸੇ ਤਰ੍ਹਾਂ ਤਾ ਪਿਛੇਤਰ ਲਾ ਕੇ ਉੱਤਮ ਉੱਤਮਤਾ, ਉਪਰਾਮ ਉਪਰਾਮਤਾ, ਅਸ਼ਲੀਲ ਅਸ਼ਲੀਲਤਾ, ਅਡੋਲ ਅਡੋਲਤਾ, ਅਰੋਗ ਅਰੋਗਤਾ, ਬਹੁਤ ਸਾਰੇ ਸ਼ਬਦ ਤੁਸੀਂ ਇੱਥੇ ਦੇਖ ਸਕਦੇ ਹੋ। ਪਣ ਸ਼ਬਦ ਲਾ ਕੇ, ਪਣ ਪਿਛੇਤਰ ਲਾ ਕੇ ਹੋਛਾ ਹੋਛਾਪਣ, ਘਟੀਆ ਘਟੀਆਪਣ, ਪਾਗਲ ਪਾਗਲਪਣ। ਪਿਛੇਤਰ ਲਾ ਕੇ ਬਣੇ ਕੁਝ ਹੋਰ ਸ਼ਬਦ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਸ਼ਬਦ ਇੱਥੇ ਦਿੱਤੇ ਹੋਏ ਨੇ। ਕੰਨਾ ਤੇ ਲਾਂ ਲਾ ਕੇ ਹਿੰਮ ਹਿਮਾਲਾ, ਪੁਸਤਕ ਪੁਸਤਕਾਲਾ, ਪੁਸਤਕ ਪੁਸਤਕਾਲਾ, ਵਿੱਦਿਆ ਵਿਦਿਆਲਾ, ਸ਼ਬਦ ਸ਼ਬਦਾਵਲੀ, ਨੇਮ ਨੇਮਾਵਲੀ, ਬੰਸ ਬੰਸ ਬੰਸਾਵਲੀ, ਰਤਨ ਰਤਨਾਵਲੀ। ਅੰਤਲੇ ਅੱਖਰ ਨਾਲ ਸਿਹਾਰੀ ਤੇ ਸਤਾਨ ਲਾ ਕੇ ਕਿਵੇਂ ਨੇ? ਪਿਛੇਤਰ ਲਾ ਕੇ ਦੇਖੋ ਤੁਸੀਂ, ਤੁਰਕ ਤੁਰਕਿਸਤਾਨ, ਸਿਹਾਰੀ ਲੱਗ ਗਈ, ਫਿਰ ਸਤਾਨ ਲੱਗ ਗਿਆ। ਪਾਕ ਪਾਕਿਸਤਾਨ, ਬਲੋਚ ਬਲੋਚਿਸਤਾਨ। ਇਸ ਤਰ੍ਹਾਂ ਸਾਜ਼ ਘੜੀ ਘੜੀ ਸਾਜ਼, ਜਿਲਦ ਸਾਜ਼, ਹੰਢਣ ਸਾਜ਼, ਸਾਰ। ਅੱਗੇ ਸਾਰ ਵਾਲੇ ਆ ਗਏ, ਸਾਰ ਪਿਛੇਤਰ ਵਾਲੇ। ਸ਼ਾਲਾ ਵਾਲੇ ਆ ਗਏ, ਥਾਂ ਜਾਂ ਘਰ, ਗਊ ਗਊਸ਼ਾਲਾ, ਚਿੱਤਰ ਚਿੱਤਰਸ਼ਾਲਾ, ਪਾਠ ਪਾਠਸ਼ਾਲਾ, ਹਾਰ ਵਾਲੇ ਸ਼ਬਦ ਆ ਗਏ। ਬਹੁਤ ਸਾਰੀਆਂ ਪਿਛੇਤਰਾਂ ਦੀਆਂ ਉਦਾਹਰਨਾਂ ਤੁਸੀਂ ਦੇਖੋ ਇੱਥੇ ਦੇਖਣ ਨੂੰ ਮਿਲ ਜਾਂਦੀਆਂ ਨੇ।
ਵਾਲ ਵਾਲਾ ਅਸੀਂ ਦੇਖ ਸਕਦੇ ਹਾਂ, ਜਿਵੇਂ ਵਾਲ ਪਿਛੇਤਰ ਨਾਲ ਬਣੇ ਨੇ। ਸਾਂਝੀ ਦਾ ਸਾਂਝੀਵਾਲ ਹੋ ਗਿਆ, ਭਾਈ ਦਾ ਭਾਈਵਾਲ ਹੋ ਗਿਆ, ਮਾਹੀ ਦਾ ਮਾਹੀਵਾਲ, ਮਹੀ ਦਾ ਮਹੀਵਾਲ ਹੋ ਗਿਆ। ਪੁਲਿੰਗ ਸ਼ਬਦ ਤੋਂ ਇਸਤਰੀ ਲਿੰਗ ਅਤੇ ਇੱਕ ਵਚਨ ਤੋਂ ਬਹੁ ਵਚਨ ਸ਼ਬਦ ਬਣਾਉਣ ਵੇਲੇ ਪਿਛੇਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪੁਲਿੰਗ ਸ਼ਬਦ ਤੋਂ ਕੀ ਹੈ? ਇਸਤਰੀ ਲਿੰਗ ਬਣਾਉਣ ਸਮੇਂ ਅਤੇ ਇੱਕ ਵਚਨ ਤੋਂ ਬਹੁ ਵਚਨ ਬਣਾਉਣ ਸਮੇਂ ਵੀ ਜਿਹੜੀ ਉਹ ਕੀ ਹੈ, ਪਿਛੇਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਸ਼ਬਦ ਸ਼੍ਰੇਣੀ ਤੋਂ ਦੂਜੀ ਸ਼ਬਦ ਸ਼੍ਰੇਣੀ ਵਿੱਚ ਤਬਦੀਲੀ ਸ਼ਬਦ ਦੇ ਰੂਪ ਵਿੱਚ ਕੁਝ ਫਰਕ ਪਾਉਣ ਨਾਲ ਹੋ ਜਾਂਦੀ ਹੈ। ਇਸ ਤਰ੍ਹਾਂ ਉਹੀ ਸ਼ਬਦ ਪ੍ਰਯੋਗ ਦੇ ਪੱਖੋਂ ਨਵਾਂ ਰੂਪ ਧਾਰਨ ਕਰ ਲੈਂਦਾ ਹੈ। ਇਸ ਪ੍ਰਕਾਰ ਸ਼ਬਦ ਰਚਨਾ ਦੀਆਂ ਕੁਝ ਉਦਾਹਰਨਾਂ ਹੇਠਾਂ ਦਿੱਤੀਆਂ ਗਈਆਂ ਨੇ। ਕੀ ਹੈ? ਇੱਕ ਸ਼ਬਦ ਤੋਂ ਦੂਜੀ ਸ਼ਬਦ ਸ਼੍ਰੇਣੀ ਦੇ ਵਿੱਚ ਜਦੋਂ ਤਬਦੀਲੀ ਹੁੰਦੀ ਹੈ, ਸ਼ਬਦ ਦੇ ਰੂਪ ਵਿੱਚ ਕੁਝ ਫਰਕ ਪਾਉਣ ਨਾਲ ਹੀ ਹੋ ਜਾਂਦੀ ਹੈ। ਸ਼ਬਦ ਦੇ ਰੂਪ ਦੇ ਵਿੱਚ ਫਰਕ ਕਿਵੇਂ ਪੈਂਦਾ, ਦੇਖੋ ਤੁਸੀਂ। ਮੂਲ, ਕਿਰਿਆ ਮੂਲ, ਭਾਵਵਾਚਕ ਨਾਮ। ਉਸਾਰ, ਉਸਾਰੀ। ਸ਼ਬਦ ਦੇ ਵਿੱਚ ਥੋੜ੍ਹਾ ਜਿਹਾ ਫਰਕ ਕੀ ਪਾਇਆ, ਇਹਦੇ ਪਿੱਛੇ ਕੀ ਆ, ਬਿਹਾਰੀ ਲਾ ਦਿੱਤੀ ਆਪਾਂ, ਠੀਕ ਹੈ। ਉਗਰਾਹ ਤੋਂ ਉਗਰਾਹੀ ਹੋ ਗਿਆ, ਉੱਜੜ ਤੋਂ ਉਜਾੜ ਹੋ ਗਿਆ, ਉੱਤਰ ਤੋਂ ਉਤਰਾਈ ਹੋ ਗਿਆ। ਥੋੜ੍ਹਾ ਜਿਹਾ ਫਰਕ ਪਾਇਆ ਸ਼ਬਦਾਂ ਦੇ ਵਿੱਚ, ਕੀ ਹੈ, ਸ਼ਬਦਾਂ ਦਾ ਅਰਥ ਜਿਹੜਾ ਉਹ ਬਦਲ ਗਿਆ। ਇਸੇ ਤਰ੍ਹਾਂ ਸਹਾਰ ਤੋਂ ਸਹਾਰਾ, ਸਜਾ ਤੋਂ ਸਜਾਵਟ, ਸਿੱਖ ਤੋਂ ਸਿੱਖਿਆ, ਸਿੰਜ ਤੋਂ ਸਿੰਜਾਈ। ਹੋਰ ਵੀ ਬਹੁਤ ਸਾਰੇ ਸ਼ਬਦ ਦੀ ਉਦਾਹਰਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਗਿਣ ਗਿਣਤੀ, ਗਿਰ ਗਿਰਾਵਟ, ਚੱਟ ਚਾਟ, ਚੱਲ ਚਾਲ ਚਾਲਾ। ਇਸ ਤਰ੍ਹਾਂ ਥੱਕ ਥਕਾਵਟ ਥਕੇਵਾਂ, ਦੇਖ ਦਿਖਾਈ ਦਿਖਾਵਾ, ਦੇ ਦੇਣ ਦਾਨ। ਕੁਝ ਫਰਕ ਜਿਹੜਾ ਉਹ ਸ਼ਬਦਾਂ ਦੇ ਵਿੱਚ ਪਾ ਕੇ ਸ਼ਬਦ ਨਵੇਂ ਬਣ ਜਾਂਦੇ ਨੇ। ਬਹੁਤ ਸਾਰੇ ਸ਼ਬਦ ਦੇਖੋ ਤੁਸੀਂ ਇੱਥੇ ਦਿੱਤੇ ਹੋਏ ਨੇ। ਕਿਰਿਆ ਤੋਂ ਕਰਤਰੀ ਨਾਮ ਦੇ ਵਿੱਚ ਕਿਵੇਂ ਬਦਲਦੇ? ਹੇਠਾਂ ਕਿਰਿਆ ਸ਼ਬਦਾਂ ਤੋਂ ਕਰਤਰੀ ਨਾਮ ਬਣਾਉਣ ਦੀਆਂ ਕੁਝ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਦੇਖੋ ਤੁਸੀਂ, ਕਿਰਿਆ ਮੂਲ ਤੇ ਕਰਤਰੀ ਨਾਮ। ਉਸਾਰ ਉਸਰਈਆ, ਕਰਤਰੀ ਨਾਮ ਹੋ ਗਿਆ, ਕੰਮ ਕਰਨ ਵਾਲਾ ਕੀ ਹੈ ਇਹ, ਉਸਰਈਆ ਬਣ ਗਿਆ। ਉਸਾਰਨ ਵਾਲਾ ਕੀ ਹੋ ਗਿਆ? ਉਸਰਈਆ। ਸਿੱਖ ਸਿੱਖਿਅਕ, ਕੁਲ ਕੁਲਾਟੀਆ, ਚਾਰ ਚਾਰਵਾਹਾ ਚਰਵਾਹਾ ਚਰਾਵਾ, ਧੋ ਧੋਬੀ, ਨਾਚ ਨਾਚਾ ਨਚਾਰ, ਪੜ ਪਾੜਾ ਪੜਾਕੂ, ਪਾਲ ਪਾਲਕ, ਪਿੰਜ ਪੇਂਜਾ, ਪੂਜ ਪੁਜਾਰੀ, ਮੰਗ ਮੰਗਤਾ, ਰੱਖ ਰੱਖਾ। ਕਰਤਰੀ ਨਾਮ ਤੇ ਵਿਸ਼ੇਸ਼ਣ। ਕਰਤਰੀ ਨਾਮ ਤੇ ਵਿਸ਼ੇਸ਼ਣ। ਕਿਸੇ ਕਿਰਿਆ ਦੇ ਕਰਤਾ ਲਈ ਵਰਤਿਆ ਜਾਣ ਵਾਲਾ ਸ਼ਬਦ ਕਰਤਰੀ ਨਾਮ ਹੁੰਦਾ ਹੈ। ਕਿਰਿਆ ਦੇ ਕਰਤਾ, ਕਿਰਿਆ ਨੂੰ ਕਰਨ ਵਾਲੇ ਨੂੰ ਕੀ ਆ, ਕਰਤਰੀ ਨਾਮ ਕਿਹਾ ਜਾਂਦਾ ਹੈ। ਖੇਡਣ ਵਾਲਾ ਖਿਡਾਰੀ, ਜਿਵੇਂ ਗਾਉਣ ਵਾਲਾ ਗਾਇਕ ਹੋ ਗਿਆ, ਨੱਚਣ ਵਾਲਾ ਨਚਾਰ ਹੋ ਗਿਆ ਜਾਂ ਨਾਚਾ ਹੋ ਗਿਆ। ਨੋਟ: ਪੰਜਾਬੀ ਵਿੱਚ ਅਜਿਹੇ ਸ਼ਬਦਾਂ ਦੀਆਂ ਉਦਾਹਰਨਾਂ ਮਿਲ ਜਾਂਦੀਆਂ ਹਨ ਜੋ ਵਾਕ ਦੇ ਪ੍ਰਸੰਗ ਅਨੁਸਾਰ ਵੱਖ-ਵੱਖ ਸ਼ਬਦ ਭੇਦਾਂ ਅਧੀਨ ਆ ਜਾਂਦੇ ਹਨ। ਪ੍ਰਸੰਗ ਅਨੁਸਾਰ ਵੀ ਕੋਈ ਸ਼ਬਦ ਨੇ ਜਿਹੜੇ ਉਹ ਵਰਤੇ ਜਾਂਦੇ ਨੇ ਪੰਜਾਬੀ ਦੇ ਵਿੱਚ, ਜਿਵੇਂ ਲੋੜਵੰਦ ਵਿਸ਼ੇਸ਼ਣ, ਲੋੜਵੰਦ ਮਨੁੱਖ ਦੀ ਮਦਦ ਕਰੋ।
ਕੀ ਹੈ ਇੱਥੇ? ਇਹ ਵਾਕ ਦੇ ਪ੍ਰਸੰਗ ਅਨੁਸਾਰ ਜਿਹੜਾ ਲੋੜਵੰਦ ਵਿਸ਼ੇਸ਼ਣ ਇੱਥੇ ਵਰਤਿਆ ਗਿਆ। ਇਸੇ ਤਰ੍ਹਾਂ ਨਾਮ ਦੇ ਤੌਰ ਤੇ ਵਰਤਿਆ ਗਿਆ। ਇੱਥੇ ਦੇਖੋ ਤੁਸੀਂ, ਲੋੜਵੰਦ ਦੀ ਮਦਦ ਕਰੋ, ਇੱਥੇ ਵਿਸ਼ੇਸ਼ਣ ਦੇ ਤੌਰ ਤੇ ਆ ਗਿਆ। ਇੱਥੇ ਲੋੜਵੰਦ ਜਦੋਂ ਵਰਤ ਲਿਆ ਆਪਾਂ, ਇਹ ਨਾਮ ਦੇ ਤੌਰ ਤੇ ਵਰਤਿਆ ਗਿਆ। ਇਸੇ ਤਰ੍ਹਾਂ ਅਮੀਰ ਪਹਿਲਾਂ ਆ ਗਿਆ, ਅਮੀਰ ਆਦਮੀ ਆ ਗਿਆ, ਆਦਮੀ ਦੀ ਵਿਸ਼ੇਸ਼ਤਾ ਦੱਸ ਰਿਹਾ, ਅਮੀਰ ਸ਼ਬਦ ਆ ਗਿਆ, ਠੀਕ ਹੈ। ਇਸ ਤਰ੍ਹਾਂ ਅਮੀਰ ਨੂੰ ਲੂਣ ਤੇਲ ਦੀ ਚਿੰਤਾ ਨਹੀਂ ਹੁੰਦੀ, ਇੱਥੇ ਅਮੀਰ ਆ ਜਿਹੜਾ ਉਹ ਨਾਮ ਦੇ ਤੌਰ ਤੇ ਇੱਥੇ ਜਿਹੜਾ ਇਹ ਅਮੀਰ ਸ਼ਬਦ ਵਰਤਿਆ ਗਿਆ। ਤੱਕ ਸ਼ਬਦ, ਤੱਕ ਲੈ ਜੀ ਭਰ ਕੇ ਤੱਕ ਲੈ, ਇਹ ਜੀਵਨ ਮੇਲਾ ਮੁੜ ਨਹੀਂ ਮਿਲਣਾ, ਠੀਕ ਹੈ। ਇੱਥੇ ਕੀ ਹੈ? ਇਹ ਜਿਹੜਾ ਸ਼ਬਦ ਤੱਕ ਲੈ ਕਿਰਿਆ ਦੇ ਤੌਰ ਤੇ ਵਰਤਿਆ ਗਿਆ। ਹੁਣ ਕੀ ਹੈ? ਭਾਬੀ ਜੀ ਦੀ ਤੱਕ ਸਹੀ ਹੁੰਦੀ ਹੈ, ਜਿੰਨਾ ਮਿੱਠਾ ਚਾਹ ਦੁੱਧ ਵਿੱਚ ਚਾਹੀਦਾ ਹੁੰਦਾ ਹੈ ਓਨਾ ਹੀ ਪਾਉਂਦੇ ਹਨ, ਠੀਕ ਹੈ। ਇੱਥੇ ਜਿਹੜਾ ਤੱਕ ਸ਼ਬਦ ਆ ਉਹ ਕੀ ਆ? ਅੰਦਾਜ਼ੇ ਤੋਂ ਲਿਆ ਗਿਆ, ਇਸ ਕਰਕੇ ਇਹ ਨਾਮ ਦੇ ਤੌਰ ਤੇ ਵਰਤਿਆ ਗਿਆ ਇਸ ਵਾਕ ਦੇ ਵਿੱਚ। ਇਸੇ ਤਰ੍ਹਾਂ ਹੋਰ ਉਦਾਹਰਨਾਂ ਵੀ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਂਦੀਆਂ ਨੇ। ਲਾਸਟ ਤੇ ਆਪਾਂ ਇੱਕ ਉਦਾਹਰਨ ਦੇਖ ਸਕਦੇ ਹਾਂ ਝਾੜ ਦੀ। ਝਾੜ ਸ਼ਬਦ ਕਿਰਿਆ ਦੇ ਤੌਰ ਤੇ ਤੇ ਨਾਮ ਦੇ ਤੌਰ ਤੇ ਕਿਵੇਂ ਵਰਤਿਆ ਗਿਆ ਸਥਿਤੀ ਅਨੁਸਾਰ ਵਾਕ ਦੀ। ਪੱਕੇ ਅੰਬਾਂ ਨੂੰ ਝਾੜ ਲਓ, ਝਾੜ ਲਓ ਕਿਰਿਆ ਹੋ ਗਈ ਇੱਥੇ। ਝਾੜ ਲਓ ਜਿਹੜਾ ਸ਼ਬਦ ਵਰਤੇ ਗਿਆ ਇੱਥੇ ਕਿਰਿਆ ਦੇ ਤੌਰ ਤੇ ਆ ਗਿਆ। ਇਸ ਤਰ੍ਹਾਂ ਇਸ ਵਾਰ ਕਣਕ ਦੀ ਫਸਲ ਦਾ ਝਾੜ ਚੰਗਾ ਨਿਕਲਿਆ ਹੈ। ਇੱਥੇ ਜਿਹੜਾ ਝਾੜ ਸ਼ਬਦ ਆ ਉਹ ਨਾਮ ਦੇ ਤੌਰ ਤੇ ਜਿਹੜਾ ਉਹ ਵਾਕ ਦੇ ਵਿੱਚ ਸਥਿਤੀ ਅਨੁਸਾਰ ਵਰਤਿਆ ਗਿਆ ਹੈ। ਪਿਆਰੇ ਬੱਚਿਓ, ਇਹ ਸੀਗੀ ਵੀਡੀਓ ਪੰਜਾਬੀ ਦੀ ਸ਼ਬਦ ਬਣਤਰ ਨਾਲ ਸੰਬੰਧਿਤ। ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਬਹੁਤ ਸਾਰੀਆਂ ਉਦਾਹਰਨਾਂ ਇਸ ਵੀਡੀਓ ਦੇ ਵਿੱਚ ਦਿੱਤੀਆਂ ਗਈਆਂ ਨੇ। ਇੰਨੀਆਂ ਉਦਾਹਰਨਾਂ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਪੇਪਰ ਦਾ ਜਿਹੜਾ ਸਮਾਂ ਉਹ ਥੋੜ੍ਹਾ ਹੁੰਦਾ। ਤੁਹਾਨੂੰ ਮੋਟੇ ਮੋਟਾ ਜਿਹੜਾ ਉਹ ਸਮਝ ਹੋਣਾ ਚਾਹੀਦਾ ਵੀ ਸ਼ਬਦ ਨੇ ਜਿਹੜੇ ਉਹ ਕਿਵੇਂ ਵਰਤੇ ਜਾਂਦੇ ਨੇ, ਉਹਨਾਂ ਦੇ ਪਿੱਛੇ ਕੀ ਕੀ ਲੱਗਦਾ ਹੈ, ਕਿੰਨੀ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ। ਇਹ ਜਿਹੜੀਆਂ ਮੇਨ ਅਹਿਮ ਗੱਲਾਂ ਨੇ ਤੁਹਾਨੂੰ ਉਹ ਯਾਦ ਹੋਣੀਆਂ ਚਾਹੀਦੀਆਂ ਨੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।